ਸਤਿ ਸ਼੍ਰੀ ਅਕਾਲ ਜੀ। ਬਹੁਤ ਜ਼ਰੂਰੀ ਜਾਣਕਾਰੀ ਪੰਜਾਬ ਦੇ ਨਾਲ ਅਸੀਂ ਸਾਂਝੀ ਕਰਨੀ ਚਾਹੁੰਦੇ ਹਾਂ। ਪਿਛਲੇ ਮਹੀਨੇ ਸਾਨੂੰ ਪੰਜਾਬ ਦੀ ਸੱਤਾਧਿਰ ਪਾਰਟੀ ਆਮ ਆਦਮੀ ਪਾਰਟੀ ਨੇ ਸਾਡੇ social ਖਾਤਿਆਂ ਦੇ ਉੱਤੇ ਲਗਾਤਾਰ 8 ਤੋਂ 10 ਸਟ੍ਰਾਈਕਾਂ ਮਾਰੀਆਂ, ਸਾਡੇ ਪੇਜ ਦੇ ਉੱਤੇ ਰਿਸਟ੍ਰਿਕਸ਼ਨ ਲਾਈ ਗਈ। ਫਿਰ ਅਸੀਂ ਇੱਕ ਨਵਾਂ ਪੇਜ ਬਣਾਇਆ ਤੇ ਕੱਲ ਰਾਤ ਉਹ ਨਵਾਂ ਪੇਜ ਡਿਸੇਬਲ ਕਰ ਦਿੱਤਾ ਗਿਆ ਹੈਗਾ ਫੇਸਬੁੱਕ ਵੱਲੋਂ। ਉਹਦੇ ਤੇ ਉਹ ਜਿਹੜੀ ਆਈਡੀ ਤੋਂ ਪੇਜ ਬਣਿਆ ਸੀ, ਉਹ ਆਈਡੀ ਦੇ ਉੱਤੇ ਮਲਟੀਪਲ ਨੰਬਰ ਆਫ ਸਟ੍ਰਾਈਕਸ ਵੱਜੀਆਂ ਗਈਆਂ ਤੇ ਉਹ ਪੇਜ ਹੀ ਮਤਲਬ ਸਾਡਾ ਉਡਾ ਦਿੱਤਾ ਗਿਆ। ਤੇ ਜਿਹੜੇ ਪੇਜ ਸਾਡਾ ਪੁਰਾਣਾ ਪੇਜ ਸੀ, ਜਿਹਦੇ ਨਾਲ 3.25 ਲੱਖ ਬੰਦਾ ਜੁੜਿਆ ਸੀ, ਉਹਦੀ ਰਿਸਟ੍ਰਿਕਸ਼ਨ 19 ਤਰੀਕ ਨੂੰ ਖੁੱਲੀ ਆ। ਜਦੋਂ ਉਹ ਰਿਸਟ੍ਰਿਕਸ਼ਨ ਖੁੱਲੀ, ਅਸੀਂ ਪੇਜ ਦੇ ਉੱਤੇ ਦੁਬਾਰਾ ਐਕਟਿਵ ਹੋਏ। ਅੱਜ ਫਿਰ ਉਹ ਪੇਜ ਦੇ ਉੱਤੇ 2-3 ਸਟ੍ਰਾਈਕਸ ਆਈਆਂ, ਉਹ ਸਕਰੀਨਸ਼ਾਟਾਂ ਦੀਆਂ ਸਟ੍ਰਾਈਕਸ, ਯਾਨੀ ਕਿ ਜਿਹੜੇ ਅਸੀਂ ਸਕਰੀਨਸ਼ਾਟ ਪਾਏ ਹੋਏ ਸੀ ਮੁੱਖ ਮੰਤਰੀ ਦੇ ਟਵੀਟ ਦੇ ਜਾਂ ਇਹਨਾਂ ਦੀਆਂ ਫੋਟੋਆਂ ਦੇ, ਉਹਦੇ ਤੇ ਫਿਰ ਸਟ੍ਰਾਈਕਸ ਆਉਣੀਆਂ ਸ਼ੁਰੂ ਹੋ ਗਈਆਂ। ਤੇ ਜਿਹੜਾ ਸਾਡਾ ਨਵਾਂ ਪੇਜ ਸੀ, ਉਹਦੇ ਤੇ ਇੱਕ ਮਹੀਨੇ ਦੇ ਵਿੱਚ 21,000 ਫਾਲੋਅਰ ਜੁੜਿਆ ਸੀ, ਉਹ ਵੀ ਪੰਜਾਬ ਸਰਕਾਰ ਵੱਲੋਂ ਉਡਾ ਦਿੱਤਾ ਗਿਆ ਹੈਗਾ। ਤੇ ਅਸੀਂ ਪੰਜਾਬ ਭਰ ਨੂੰ ਤੇ ਦੁਨੀਆ ਦੇ ਹਰ ਕੋਨੇ ਦੇ ਵਿੱਚ ਬੈਠੇ ਪੰਜਾਬੀਆਂ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਪੰਜਾਬ ਦੇ ਵਿੱਚ ਜਿਹੜੀ ਡੈਮੋਕ੍ਰੇਸੀ ਆ ਜਾਂ ਲੋਕਤੰਤਰ ਆ ਜਾਂ ਫਰੀਡਮ ਆਫ ਸਪੀਚ ਆ, ਉਹਨੂੰ ਆਏ ਦਿਨ ਕਿਵੇਂ ਕੁਚਲਿਆ ਜਾ ਰਿਹਾ ਹੈਗਾ। ਤੇ ਅਸੀਂ ਪੰਜਾਬ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਆ, ਤੁਸੀਂ ਆਪਦੀ ਅੰਤਰ ਆਤਮਾ ਤੋਂ ਇਹ ਪੁੱਛੋ ਵੀ ਜਦੋਂ ਕੁਰਸੀ ਤੇ ਬੈਠਾ ਹੁਕਮਰਾਨ ਸਵਾਲਾਂ ਤੋਂ ਡਰਨ ਲੱਗ ਜੇ, ਉਹ ਕਿੰਨਾ ਕੁ ਬੁਜ਼ਦਿਲ ਹੋਊਗਾ, ਕਿੰਨਾ ਕੁ ਕਮਜ਼ੋਰ ਹੋਊਗਾ, ਇਹ ਤੁਸੀਂ ਦੇਖ ਸਕਦੇ ਹੋ। ਤੇ ਜਿਹੜੇ ਲੋਕ ਇਹ ਕਹਿੰਦੇ ਸੀਗੇ ਵੀ ਅਸੀਂ ਬਹੁਤ ਵੱਡਾ ਕਾਰਜ ਕਰਾਂਗੇ, ਸਾਨੂੰ ਸੱਤਾ ਦੇ ਵਿੱਚ ਲੈ ਕੇ ਆਓ, ਉਹ ਆਪਦੀਆਂ ਫੋਟੋਆਂ ਤੱਕ ਨੂੰ, ਆਪਦੇ ਜਿਹੜੇ ਪਬਲਿਕ ਦੇ ਵਿੱਚ ਉਹਨਾਂ ਵੱਲੋਂ ਦੱਸੇ ਗਿਆ ਪ੍ਰਚਾਰ ਆ, ਉਹਨੂੰ ਜਿਹੜਾ ਟਵੀਟ ਕਰਦੇ ਆ ਜਾਂ ਫੋਟੋਆਂ ਪਬਲਿਕ ਦੇ ਵਿੱਚ ਦਿੰਦੇ ਆ, ਉਹ ਕਹਿੰਦੇ ਵੀ ਇਹ ਸਾਡੀਆਂ ਇੰਡੀਵਿਜੂਅਲ ਪ੍ਰਾਪਰਟੀਆਂ ਹੈਗੀਆਂ, ਇਹਦੇ ਤੇ ਲੋਕਾਂ ਦਾ ਕੋਈ ਹੱਕ ਨਹੀਂ। ਹਾਲਾਂਕਿ ਹੈਗੇ ਉਹ ਸੰਵਿਧਾਨਿਕ ਅਹੁਦਿਆਂ ਦੇ ਉੱਤੇ ਹੀ ਬੈਠੇ ਆ, ਪਰ ਉਹ ਕਹਿੰਦੇ ਵੀ ਇਹਨਾਂ ਦੇ ਉੱਤੇ ਲੋਕਾਂ ਦਾ ਕੋਈ ਹੱਕ ਨਹੀਂ, ਇਹ ਸਾਡੀਆਂ ਆਪਦੀਆਂ ਪ੍ਰਾਪਰਟੀਆਂ ਹੈਗੀਆਂ, ਤੁਸੀਂ ਸਾਡੀਆਂ ਫੋਟੋਆਂ ਨਾ ਪਾਓ, ਸਾਡੀਆਂ ਖਬਰਾਂ ਨਾ ਚਲਾਓ, ਸਾਡੇ ਤੇ ਸਵਾਲ ਨਾ ਕਰੋ। ਅਸਲ ਰੌਲਾ ਇਹ ਹੈ ਵੀ ਜਦੋਂ ਸਵਾਲ ਪੁੱਛਦੇ ਹਾਂ ਅਸੀਂ, ਉਹ ਸਵਾਲਾਂ ਨੂੰ ਇਹ ਬੰਦ ਕਰਾਉਣਾ ਚਾਹੁੰਦੇ ਆ, ਇਹ ਮੂੰਹਾਂ ਨੂੰ ਤਾਲੇ ਲਾਉਣਾ ਚਾਹੁੰਦੇ ਆ। ਬਸ ਇਹਨਾਂ ਦਾ ਵੱਸ ਨਹੀਂ ਚੱਲਦਾ, ਨਹੀਂ ਇਹ ਸਾਨੂੰ ਮਾਰ ਦੇਣ। ਹੋ ਸਕਦਾ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਤਲ ਵੀ ਕਰਵਾ ਸਕਦੀ ਹੈ ਸਰਕਾਰ, ਕਿਉਂਕਿ ਜਦੋਂ ਸਾਡੀ ਜ਼ਬਾਨ ਬੰਦੀ ਕਰ ਰਹੀ ਹੈ ਤਾਂ ਇਹ ਕਤਲ ਨਾਲੋਂ ਕੋਈ ਘੱਟ ਨਹੀਂ। ਜਿੱਥੇ ਬੋਲਣ ਦੀ ਆਜ਼ਾਦੀ ਨਹੀਂ ਨਾ, ਉੱਥੇ ਤੁਸੀਂ ਇਹ ਸਮਝ ਸਕਦੇ ਹੋ ਵੀ ਇਹ ਮਰ ਚੁੱਕੇ ਨੇ, ਇਹਨਾਂ ਦੀ ਜ਼ਮੀਰ ਮਰ ਚੁੱਕੀ ਆ। ਅਸੀਂ ਸਵਾਲ ਅਕਾਲੀਆਂ ਨੂੰ ਵੀ ਠੋਕ ਕੇ ਪੁੱਛਦੇ ਹਾਂ, ਅਸੀਂ ਕਾਂਗਰਸ ਨੂੰ ਵੀ ਠੋਕ ਕੇ ਪੁੱਛਦੇ ਹਾਂ, ਕੋਈ ਲੀਡਰ ਨੂੰ ਲੈ ਕੇ, ਕਿਸੇ ਨੂੰ ਲੈ ਕੇ ਅਸੀਂ ਸਭ ਨੂੰ ਸਵਾਲ ਪੁੱਛਦੇ ਹਾਂ, ਪਰ ਇਹ ਇੱਕ ਵੱਖਰਾ ਹੀ ਲੋਕਤੰਤਰ ਆ। ਤੇ ਅਸੀਂ ਭਾਰਤ ਸਰਕਾਰ ਨੂੰ ਮੈਂ ਇਹ ਬੇਨਤੀ ਵੀ ਕਰਨਾ ਚਾਹੂੰਗਾ ਵੀ ਜੇ ਇਹ ਜਿਹੀ ਚੀਜ਼ ਪੰਜਾਬ ਦੇ ਵਿੱਚ ਚੱਲ ਰਹੀ ਆ ਜਾਂ ਜਿਹੇ ਜਿਹਾ ਹੋ ਰਿਹਾ ਹੈਗਾ, ਤਾਂ ਫਿਰ ਪਤਾ ਨਹੀਂ, ਇਹ ਮਤਲਬ ਸਾਨੂੰ ਪਤਾ ਨਹੀਂ ਵੀ ਅਸੀਂ ਕੀ ਕਹੀਏ, ਸਾਡੇ ਕੋਲੇ ਕੋਈ ਸ਼ਬਦ ਨਹੀਂ। ਪਰ ਅਸੀਂ ਮਾਣਯੋਗ ਅਦਾਲਤਾਂ ਦਾ ਰੁਖ ਕਰ ਰਹੇ ਹਾਂ। ਅਸੀਂ ਜਿੰਨੇ ਸਾਡੇ ਮਾਣਯੋਗ ਅਦਾਲਤਾਂ ਦੇ ਵਿੱਚ ਜੱਜ ਬੈਠੇ ਆ, ਵਕੀਲ ਬੈਠੇ ਆ, ਸਾਨੂੰ ਲੱਗਦਾ ਗਾ ਵੀ ਉਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਗੇ ਵੀ ਜਦੋਂ ਪਬਲਿਕਲੀ ਇਹ ਜਿਹੜੀਆਂ ਪਾਰਟੀਆਂ ਹੁੰਦੀਆਂ ਗੀਆਂ, ਇਹਨਾਂ ਦੇ ਪੇਜ ਆ, ਇਹ ਪਬਲਿਕ ਦੇ ਆ, ਇਹ ਕੋਈ ਕਿਸੇ ਦੀ ਨਿੱਜੀ ਜਾਇਦਾਦ ਨਹੀਂ। ਤੇ ਜਿਹੜੇ ਸਰਕਾਰ ਦੇ ਵਿੱਚ ਬੈਠੇ ਆ, ਜਦੋਂ ਕਿਸੇ ਦੇ ਨਾਮ ਦੇ ਨਾਲ MLA ਲੱਗ ਗਿਆ, ਮੰਤਰੀ ਹੋ ਗਿਆ, CM ਹੋ ਗਿਆ, ਇਹ ਸੰਵਿਧਾਨਕ ਅਹੁਦਿਆਂ ਦੇ ਉੱਤੇ ਆ। ਤੁਸੀਂ ਦੇਖ ਸਕਦੇ ਹੋ ਸਵਾਲ ਪੁੱਛਣ ਦੇ ਉੱਤੇ ਪੰਜਾਬ ਦੇ ਵਿੱਚ ਇਹਨਾਂ ਨੇ ਕਿਹੋ ਜਿਹਾ ਬਣਾ ਦਿੱਤਾ ਗਾ। ਇਹ ਕੋਈ ਮਤਲਬ ਜੰਗ ਨਾਲੋਂ ਕੋਈ ਇੱਥੇ ਘੱਟ ਸਥਿਤੀ ਨਹੀਂ। ਬਸ ਇਹੀ ਆ ਵੀ ਇਹਨਾਂ ਦਾ ਜ਼ੋਰ ਨਹੀਂ ਚੱਲਦਾ, ਪਰ ਸਾਨੂੰ ਹੁਣ ਲੱਗਦਾ ਵੀ ਇਹ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਰਕਾਰ ਆ ਜਿਹੜੀ ਉਹ ਮਰਵਾ ਵੀ ਸਕਦੀ ਆ, ਕਤਲ ਵੀ ਕਰਾ ਸਕਦੀ ਆ, ਜਿਹੇ ਜਿਹੇ ਇੱਥੇ ਹਾਲਾਤ ਬਣੇ ਹੋਏ ਨੇ। ਧੰਨਵਾਦ ਜੀ।